ਮਾਰ ਕੁਟਾਈ ਦਾ ਸੁਧਰਿਆ ਹੋਇਆ ਰੂਪ ਹੈ ਕੋਈ ਮਾਰ ਕੁਟਾਈ ਦਾ?
ਮਾਰ ਕੁਟਾਈ ਤਾਂ ਹੁਣ ਸਕੂਲਾਂ ਵਿੱਚ ਖਤਮ ਹੈ ਜੀ।
ਇੱਕ ਪਿੱਛੇ ਜਿਹੇ ਘਟਨਾ ਆਈ ਸੀ ਕਿ ਜਿੱਥੇ ਟੀਚਰ ਨੇ ਪਨਿਸ਼ਮੈਂਟ ਦਿੱਤੀ ਬੱਚੇ ਨੂੰ, ਉਹਦੀ ਮੌਤ ਹੋ ਗਈ। ਬੈਠਕਾਂ ਮਾਰਨ ਵਾਸਤੇ ਦਿੱਤੀਆਂ ਸੀਗੀਆਂ, ਬੱਚੇ ਦੀ ਮੌਤ ਹੋ ਗਈ। ਤੁਸੀਂ ਕਹਿੰਦੇ ਕੁਟਾਈ ਖਤਮ ਹੋ ਗਈ, ਲੇਕਿਨ ਫਿਰ ਵੀ ਚੱਲ ਰਹੀ ਹੈ।
ਸਰ, ਇਹ ਹੋ ਸਕਦਾ ਕਿ ਉਹ ਟੀਚਰ ਦੀ ਉਸ ਵੇਲੇ ਦੀ ਮਾਨਸਿਕ ਸਥਿਤੀ ਕੀ ਰਹੀ ਹੋਵੇ ਜਾਂ ਉਹਦੀ ਬੈਕਗਰਾਊਂਡ 'ਚ ਉਹਦੇ ਫੈਮਿਲੀ ਦੀ ਕੀ ਰਹੀ ਹੋਵੇ। ਅਦਰਵਾਈਜ਼ ਟੀਚਰਾਂ ਨੂੰ ਅੱਜ ਕੱਲ੍ਹ ਲੀਗਲੀ ਬਿਲਕੁਲ ਅਲਾਊਡ ਨਹੀਂ ਹੈ ਕਿ ਉਹ ਬੱਚੇ ਨੂੰ ਕਿਸੇ ਤਰ੍ਹਾਂ ਦੀ ਮਾਰ ਕੁਟਾਈ ਕਹੇ। ਬਸ ਉਹ ਵਿਚਾਰਾਂ ਦੇ ਤੌਰ 'ਤੇ ਉਹਨੂੰ ਜ਼ਰੂਰ ਡਾਂਟ ਸਕਦਾ ਆ, ਪਰ ਮਾਰ ਕੁਟਾਈ ਵਾਲੀ ਗੱਲ ਬਿਲਕੁਲ ਖਤਮ ਹੋ ਗਈ ਹੈ, ਬਿਲਕੁਲ।
ਫਿਰ ਜੇ ਬੱਚਾ ਸ਼ਰਾਰਤ ਕਰਦਾ, ਤੰਗ ਕਰਦਾ, ਫਿਰ ਕਰੀਏ ਕੀ? ਟੀਚਰ ਕੀ ਕਰਨਾ?
ਦੋ ਤਿੰਨ ਤਰੀਕੇ ਹੋ ਸਕਦੇ ਆ। ਪਹਿਲਾਂ ਤਾਂ ਉਹਦੀ ਸਾਈਕੋਲੋਜੀ ਬੱਚੇ ਸਮਝਣੀ ਕਿ ਉਹ ਜ਼ਬਰਦਸਤੀ ਕਰ ਰਿਹਾ, ਉਹਦੀ ਪਿੱਛੇ ਕੋਈ ਪ੍ਰੋਬਲਮ ਹੈ, ਉਹ ਆਪਣੇ ਆਪ 'ਤੇ ਧਿਆਨ ਦਿਵਾਉਣਾ ਚਾਹੁੰਦਾ ਆ ਜਾਂ ਉਹਨੂੰ ਪ੍ਰੋਬਲਮ ਕੀ ਹੈ। ਹੋ ਸਕਦਾ ਉਹ ਘਰੋਂ ਪਰੇਸ਼ਾਨ ਆਇਆ ਹੋਵੇ, ਹੋ ਸਕਦਾ ਉਹਨੂੰ ਕਲਾਸ ਵਿੱਚ ਬੱਚੇ ਤੰਗ ਕਰਦੇ ਹੋਣ, ਹੋ ਸਕਦਾ ਕਿਸੇ ਟੀਚਰ ਤੋਂ ਇਰੀਟੇਟ ਹੋਵੇ। ਉਹ ਸਾਈਕੋਲੋਜੀ ਸਮਝਣ ਦੀ ਲੋੜ ਹੈ ਕਿ ਬਾਰ-ਬਾਰ ਬੱਚਾ ਇੱਦਾਂ ਦੀਆਂ ਹਰਕਤਾਂ ਕਿਉਂ ਕਰ ਰਿਹਾ। ਕੋਈ ਵੀ ਬੱਚਾ ਮੈਨੂੰ ਲੱਗਦਾ ਕਿ ਉਹ ਕ੍ਰਿਮੀਨਲ ਨਹੀਂ ਹੁੰਦਾ, ਨਾ ਉਹ ਕੋਈ ਇੱਦਾਂ ਦਾ ਸ਼ਰਾਰਤੀ ਹੁੰਦਾ ਕਿ ਉਹ ਕੋਈ ਇੱਦਾਂ ਦੇ ਲੈਵਲ 'ਤੇ ਪਹੁੰਚ ਜਾਏ। ਸਿਰਫ ਬੱਚੇ ਦੀ ਸਾਈਕੋਲੋਜੀ ਸਮਝਣ ਦੀ ਲੋੜ ਹੈ ਔਰ ਟੀਚਰ ਉਹਨੂੰ ਬੜੀ ਅੱਛੀ ਤਰ੍ਹਾਂ ਸਮਝ ਸਕਦਾ ਹੈ।
ਧੰਨਵਾਦ।
ਧੰਨਵਾਦ ਜੀ।